ਅੱਜ ਇਹ ਫੈਸਲਾ ਹੋਇਆਗਾ ਕਿ ਅੱਜ ਉਹ ਸਾਰੀ ਜ਼ਮੀਨ, ਕਿਉਂਕਿ ਛੋਟੇ ਛੋਟੇ ਟੁਕੜਿਆਂ 'ਚ ਆ, ਕਿਤੇ 2 ਏਕੜ ਆ, ਕਿਤੇ 3 ਏਕੜ ਆ, ਕਿਤੇ 5 ਏਕੜ ਆ, ਕਿਤੇ ਅੱਧਾ ਏਕੜ ਆ, ਉੱਥੇ ਪੋਸਿਬਿਲਿਟੀ ਜਿਹੜੀ ਆ ਉਹ ਡਿਵੈਲਪ ਕਰਨ ਦੀ ਘਟ ਜਾਂਦੀ ਆ, ਕਿਉਂਕਿ ਕਿਤੇ ਦੋ ਪਲਾਟ ਬਣਨਗੇ, ਕਿਤੇ ਇੱਕ ਪਲਾਟ ਬਣੂਗਾ, ਕਿਤੇ ਚਾਰ ਬਣਨਗੇ, ਕਿਤੇ 10 ਬਣਨਗੇ, ਕਿਤੇ 20 ਵੀ ਬਣਨਗੇ। ਪਰ ਲੇਕਿਨ ਸਰਕਾਰ ਨੇ ਫੈਸਲਾ ਕੀਤਾਗਾ ਕਿ ਉਹ ਸਾਰੀ ਜ਼ਮੀਨ ਜਿਹੜੀ ਆ ਵੇਚ ਕੇ, ਜਿਹੜੀ ਛੋਟੇ ਛੋਟੇ ਟੁਕੜਿਆਂ 'ਚ ਵੇਚ ਕੇ ਜਿੰਨੀ ਉਹ ਤੋਂ ਅਰਨਿੰਗ ਹੋਊਗੀ, ਜਿੰਨੇ ਪੈਸੇ ਕਮਾਏ ਜਾਣਗੇ, ਉਹ ਸਾਰੇ ਪੈਸਿਆਂ ਨਾਲ ਲਗਭਗ 1500 ਏਕੜ ਜ਼ਮੀਨ ਜਿਹੜੀ ਆ, ਚਾਹੇ ਉਹ ਮੋਹਾਲੀ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਫਗਵਾੜਾ, ਬਠਿੰਡਾ, ਸੰਗਰੂਰ, ਇਹਨਾਂ ਸਾਰੇ ਸ਼ਹਿਰਾਂ ਦੇ ਅੰਦਰ ਜ਼ਮੀਨ ਜਿਹੜੀ ਆ ਉਹ ਖਰੀਦੀ ਜਾਊਗੀ। ਪੰਜਾਬ ਦੀਆਂ ਵੱਖ-ਵੱਖ ਕਲੋਨੀਆਂ ਦੇ ਅੰਦਰ, ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਅੰਦਰ 700 ਤੋਂ ਏਕੜ ਉੱਪਰ ਜ਼ਮੀਨ ਜਿਹੜੀ ਆ ਉਹ ਅਨਡਿਵੈਲਪਮੈਂਟ ਪਈ ਸੀ। 700 ਤੋਂ ਉੱਪਰ ਜ਼ਮੀਨ ਜਿਹੜੀ ਆ, ਜਿਹੜੀ ਕਿ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਦੇਣੀ ਆ, ਜਿਹੜੀ ਕਿ ਗਰੀਬੀ ਰੇਖਾ ਦੇ ਥੱਲੇ ਆਉਂਦੇ ਲੋਕਾਂ ਨੂੰ ਦੇਣੀ ਆ, ਉਹ ਨਹੀਂ ਦਿੱਤੀ ਗਈ ਸੀ। ਉਹ ਛੋਟੇ ਛੋਟੇ ਚੰਕ ਦੇ ਅੰਦਰ, ਮੋਹਾਲੀ ਦੇ ਅੰਦਰ, ਲੁਧਿਆਣਾ ਦੇ ਅੰਦਰ, ਅੰਮ੍ਰਿਤਸਰ ਦੇ ਅੰਦਰ, ਕਿਸੇ ਹੋਰ ਸ਼ਹਿਰਾਂ ਦੇ ਅੰਦਰ ਪਈ ਸੀਗੀ। ਉਹ ਅਸੀਂ ਸਾਰੀ ਜ਼ਮੀਨ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਆਇਡੈਂਟੀਫਾਈ ਕੀਤੀ ਆ। ਉਹ ਲਗਭਗ 700 ਤੋਂ ਉੱਪਰ ਏਕੜ ਬਣਦੀ ਆ। ਅਸੀਂ ਉਹ ਸਾਰੀ ਜ਼ਮੀਨ ਨੂੰ ਜਿਹੜਾ ਹੈਗਾ ਓਪਨ ਮਾਰਕੀਟ 'ਚ ਸੇਲ ਕਰਨ ਦਾ ਅੱਜ ਫੈਸਲਾ ਲਿਆ ਗਿਆ। ਅੱਜ ਉਹ ਸਾਰੀ ਜ਼ਮੀਨ ਨੂੰ ਸੇਲ ਕਰਕੇ ਉਹਦੇ ਤੋਂ ਜਿੰਨੀ ਕਮਾਈ ਹੋਊਗੀ, ਜੋ ਅਸੀਂ ਐਸਟੀਮੇਟ ਲਾਇਆਗਾ, ਉਹਦੇ ਨਾਲ ਅਸੀਂ ਪੰਜਾਬ 'ਚ ਵੱਡੇ ਸ਼ਹਿਰਾਂ ਦੇ ਅੰਦਰ, ਲਗਭਗ 10 ਵੱਡੇ ਸ਼ਹਿਰਾਂ ਦੇ ਅੰਦਰ 1500 ਏਕੜ ਜ਼ਮੀਨ ਜਿਹੜੀ ਆ ਉਹ ਐਕਵਾਇਰ ਕਰਾਂਗੇ, ਜ਼ਮੀਨ ਖਰੀਦਾਂਗੇ ਉਹਨਾਂ ਪੈਸਿਆਂ ਦੀ, ਫਿਰ ਉਸ ਜ਼ਮੀਨ ਨੂੰ ਡਿਵੈਲਪ ਕਰਕੇ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਦੇਵਾਂਗੇ। ਇਹ ਬਹੁਤ ਵੱਡਾ ਫੈਸਲਾ ਅੱਜ ਦਾ, ਇਹ ਇਤਿਹਾਸਕ ਫੈਸਲਾ ਗਾ। ਨਹੀਂ ਤਾਂ ਸਾਰੇ ਜਣੇ, ਸਾਰੀਆਂ ਸਰਕਾਰਾਂ ਜਿਹੜੀਆਂ ਨੇਗੀਆਂ, ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਡਿਵੈਲਪਰਾਂ ਦੇ ਨਾਲ ਰਲ ਕੇ ਜਾਂ ਕੋਈ ਨਾ ਕੋਈ ਹੱਥਕੰਡਾ ਅਪਣਾ ਕੇ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਇਗਨੋਰ ਕਰਕੇ ਰੱਖਦੀਆਂ ਸੀਗੀਆਂ, ਗਰੀਬ ਲੋਕਾਂ ਨੂੰ ਇਗਨੋਰ ਕਰਕੇ ਰੱਖਦੀਆਂ ਸੀਗੀਆਂ। ਅੱਜ ਇਹ ਫੈਸਲਾ ਹੋਇਆਗਾ ਕਿ ਅੱਜ ਉਹ ਸਾਰੀ ਜ਼ਮੀਨ, ਕਿਉਂਕਿ ਛੋਟੇ ਛੋਟੇ ਟੁਕੜਿਆਂ 'ਚ ਆ, ਕਿਤੇ 2 ਏਕੜ ਆ, ਕਿਤੇ 3 ਏਕੜ ਆ, ਕਿਤੇ 5 ਏਕੜ ਆ, ਕਿਤੇ ਅੱਧਾ ਏਕੜ ਆ, ਉੱਥੇ ਪੋਸਿਬਿਲਿਟੀ ਜਿਹੜੀ ਆ ਉਹ ਡਿਵੈਲਪ ਕਰਨ ਦੀ ਘਟ ਜਾਂਦੀ ਆ, ਕਿਉਂਕਿ ਕਿਤੇ ਦੋ ਪਲਾਟ ਬਣਨਗੇ, ਕਿਤੇ ਇੱਕ ਪਲਾਟ ਬਣੂਗਾ, ਕਿਤੇ ਚਾਰ ਬਣਨਗੇ, ਕਿਤੇ 10 ਬਣਨਗੇ, ਕਿਤੇ 20 ਵੀ ਬਣਨਗੇ। ਪਰ ਲੇਕਿਨ ਸਰਕਾਰ ਨੇ ਫੈਸਲਾ ਕੀਤਾਗਾ ਕਿ ਉਹ ਸਾਰੀ ਜ਼ਮੀਨ ਜਿਹੜੀ ਆ ਵੇਚ ਕੇ, ਜਿਹੜੀ ਛੋਟੇ ਛੋਟੇ ਟੁਕੜਿਆਂ 'ਚ ਵੇਚ ਕੇ ਜਿੰਨੀ ਉਹ ਤੋਂ ਅਰਨਿੰਗ ਹੋਊਗੀ, ਜਿੰਨੇ ਪੈਸੇ ਕਮਾਏ ਜਾਣਗੇ, ਉਹ ਸਾਰੇ ਪੈਸਿਆਂ ਨਾਲ ਲਗਭਗ 1500 ਏਕੜ ਜ਼ਮੀਨ ਜਿਹੜੀ ਆ, ਚਾਹੇ ਉਹ ਮੋਹਾਲੀ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਫਗਵਾੜਾ, ਬਠਿੰਡਾ, ਸੰਗਰੂਰ, ਇਹਨਾਂ ਸਾਰੇ ਸ਼ਹਿਰਾਂ ਦੇ ਅੰਦਰ ਜ਼ਮੀਨ ਜਿਹੜੀ ਆ ਉਹ ਖਰੀਦੀ ਜਾਊਗੀ। ਉਹ ਜ਼ਮੀਨ ਦੇ ਨਾਲ ਜਿਹੜਾ ਹੈਗਾ ਫਿਰ ਅਸੀਂ ਉੱਥੇ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਜ਼ਮੀਨ ਡਿਵੈਲਪ ਕਰਕੇ ਪਲਾਟ ਜਿਹੜੇ ਨੇ ਅਸੀਂ ਦੇਵਾਂਗੇ, ਤਾਂ ਕਿ ਸਾਡਾ ਉਹ ਵਰਗ ਜਿਹੜਾ ਮੈਂ ਸਮਝਦਾ ਬੜੇ ਲੰਬੇ ਅਰਸੇ ਤੋਂ ਅੱਛੇ ਘਰਾਂ 'ਚ ਰਹਿਣ ਤੋਂ ਵਾਂਝਾ ਸੀਗਾ ਔਰ ਉਹ ਜਿਹੜਾ ਹੈਗਾ ਸੈਕਸ਼ਨ ਉਹਨੂੰ ਰਾਹਤ ਮਿਲ ਸਕੇ। ਇਹ ਅੱਜ ਵੱਡੇ ਫੈਸਲੇ ਪੰਜਾਬ ਸਰਕਾਰ ਦੇ ਹੋਏ ਨੇਗੇ। ਸੋ ਇਹ ਸਾਰੇ ਮੈਂ ਤੁਹਾਨੂੰ ਲਗਭਗ ਬਰੀਫ ਕੀਤੇ ਨੇਗੇ। ਡਿਟੇਲਡ ਪ੍ਰੈਸ ਨੋਟ ਵੀ ਅਸੀਂ ਬੜੀ ਜਲਦੀ ਸ਼ੇਅਰ ਕਰਾਂਗੇ। ਸੋ ਇਸ ਤੋਂ ਬਿਨਾਂ ਇੱਕ ਦੋ ਹੋਰ ਛੋਟੇ ਰਹਿ ਗਏ ਜਿਹੜੇ ਮੈਂ ਤੁਹਾਨੂੰ ਦੱਸ ਦਿਆਂ ਕਿ ਪੰਜਾਬ ਸਰਕਾਰ ਨੇ ਅੱਜ ਇੱਕ ਹੋਰ ਫੈਸਲਾ ਕੀਤਾ ਹੈਗਾ ਕਿ ਜਿਹੜੇ ਐਸਿਡ ਅਟੈਕ ਦੇ ਵਿਕਟਮ ਨੇਗੇ, ਜਦੋਂ ਕਿਸੇ ਤੇ ਐਸਿਡ ਅਟੈਕ ਹੋ ਜਾਂਦਾਗਾ, ਉਹਦੇ ਵਿਕਟਮ ਨੇਗੇ, ਉਹਨਾਂ ਨੂੰ 8000 ਰੁਪਇਆ ਪ੍ਰਤੀ ਮਹੀਨਾ ਪਹਿਲਾਂ ਪੈਨਸ਼ਨ ਮਿਲਦੀ ਸੀਗੀ, ਉਹ ਅਸੀਂ ਵਧਾ ਕੇ 10,000 ਰੁਪਇਆ ਮਹੀਨਾ ਕੀਤੀ ਆ। ਔਰ ਇਹਦੇ ਨਾਲ ਹੀ ਇਹ ਵੀ ਅਪਰੂਵ ਕੀਤਾਗਾ ਕਿ ਜਿਹੜੇ ਐਸਿਡ ਅਟੈਕ ਦੇ ਅੰਦਰ ਜੈਂਡਰ ਜਿਹੜੀ ਆ ਥਰਡ ਜੈਂਡਰ ਸੀ, ਉਹਨੂੰ ਵੀ ਇਹਦੇ ਅੰਦਰ ਅਸੀਂ ਜਿਹੜਾ ਹੈਗਾ ਇਨਕਲੂਡ ਕੀਤਾਗਾ, ਤਾਂ ਕਿ ਟਰਾਂਸਜੈਂਡਰ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵੀ ਇਸ ਸਕੀਮ ਦੇ ਅੰਦਰ ਆ ਸਕਣਗੇ। ਵੀ ਇੱਕ ਅਹਿਮ ਫੈਸਲਾ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਦੀ ਕੈਬਨਿਟ ਨੇ ਲਿਆ ਗਿਆ। ਸੋ ਮੇਰਾ ਕਹਿਣ ਦਾ ਭਾਵ, ਲਗਾਤਾਰ ਸਰਕਾਰ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਦੇ ਪੱਖੀ ਫੈਸਲਾ ਲੈ ਰਹੀ ਆ। ਸੋ ਇੱਕ ਬਹੁਤ ਹੀ ਇੰਪੋਰਟੈਂਟ ਫੈਸਲਾ ਜਿਹੜਾ ਮੈਂ ਸਮਝਦਾ ਪੰਜਾਬ ਦੇ ਮੁਲਾਜ਼ਮਾਂ ਲਈ ਆ, ਬਹੁਤ ਲੰਬੇ ਅਰਸੇ ਤੋਂ ਇਹ ਫੈਸਲਾ ਪੈਂਡਿੰਗ ਪਿਆ ਸੀਗਾ, ਪੁਰਾਣੀ ਸਰਕਾਰਾਂ ਨੇ ਕਰਕੇ ਕਦੇ।